ਇੱਕ ਦਿਨ ਦੀ ਗੱਲ ਹੈ, ਕੁਝ ਕੁ ਸਿੱਖਾਂ ਨੇ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਲਾਂਗਰੀ ਸੰਗਤ ਨੂੰ ਪ੍ਰਸ਼ਾਦ ਇੱਕ ਵਾਰ ਥੋੜ੍ਹਾ-ਥੋੜ੍ਹਾ ਵਰਤਾ ਕੇ ਫੇਰ ਨਹੀਂ ਦਿੰਦਾ। ਜੇ ਕੋਈ ਸਿੱਖ ਫੇਰ ਪ੍ਰਸ਼ਾਦ ਮੰਗੇ ਤਾਂ ਚੁੱਪ ਕਰ ਰਹਿੰਦਾ ਹੈ, ਬੋਲਦਾ ਹੀ ਨਹੀਂ ਅਤੇ ਜੇ ਬੋਲਦਾ ਹੈ ਤਾਂ ਉਲਟਾ ਬੋਲਦਾ ਹੈ। ਸਾਰੀ ਸੰਗਤ ਚਾਹੁੰਦੀ ਹੈ ਕਿ ਤੁਸੀਂ ਲਾਂਗਰੀ ਨੂੰ ਤਕੜਾਈ ਕਰੋ ਕਿ ਸੰਗਤ ਨੂੰ ਭੁੱਖਾ ਨਾ ਰੱਖਿਆ ਕਰੇ, ਰੱਜ ਕੇ ਛਕਾਇਆ ਕਰੇ। ਸਤਿਗੁਰੂ ਜੀ ਹੱਸ ਕੇ ਕਹਿਣ ਲੱਗੇ, ਲਾਂਗਰੀ ਲੋਭੀ ਤੇ ਲਾਲਚੀ ਹੈ, ਨੀਅਤ ਦਾ ਭੁੱਖਾ ਹੋਣ ਕਰਕੇ ਕਦੀ ਰੱਜਦਾ ਨਹੀਂ। ਇਹ ਪਿਛਲੇ ਜਨਮ ਦਾ ਮਸੰਦ ਜਾਪਦਾ ਹੈ। ਜੋ ਗੁਰੂ ਕੀ ਦੇਗ ਹੈ, ਉਹ ਵਾਹਿਗੁਰੂ ਦੀ ਦੇਗ ਹੈ। ਇਸ ਦੇਗ ਵਿੱਚ ਬਹੁਤਾ ਸਵਾਦ ਹੁੰਦਾ ਹੈ। ਇਸ ਗੁਰੂ ਕੀ ਦੇਗ ਨੂੰ ਜਿਹੜਾ ਨਹੀਂ ਛਕਦਾ, ਉਹ ਗੁਰੂ ਕਾ ਸਿੱਖ ਨਹੀਂ ਹੈ। ਅੱਗੇ ਵਾਸਤੇ ਤੁਸੀਂ ਸਾਰੇ ਸਿੱਖ ਭਾਈ ਸੁਣ ਲਵੋ, ਜਿਹੜੀ ਅਸਾਂ ਰਹਿਤ ਦੱਸੀ ਹੈ ਉਹ ਧਾਰਨ ਕਰਕੇ ਪ੍ਰਸ਼ਾਦ ਤਿਆਰ ਕਰੋ ਅਤੇ ਸਿੱਖ ਨੂੰ ਇਸ ਤਰ੍ਹਾਂ ਪਿਆਰ ਕਰ ਕੇ ਪ੍ਰਸ਼ਾਦ ਛਕਾਵੋਗੇ ਤਾਂ ਉਹ ਨਿਹਾਲ ਹੋ ਜਾਂਦਾ ਹੈ, ਉਸ ਨੂੰ ਕਦੀ ਕੋਈ ਕਸ਼ਟ ਨਹੀਂ ਹੁੰਦਾ। ਵਰਨ ਆਸ਼ਰਮ ਦੇ ਭਰਮ ਨੂੰ ਤਿਆਗ ਕੇ ਗੁਰੂ ਪੰਥ ਦੇ ਪ੍ਰੇਮੀ ਹੋ ਕੇ ਅਰਦਾਸ ਕਰਕੇ ਪ੍ਰਸ਼ਾਦ ਵਰਤਾਓ ਅਤੇ ਪ੍ਰਸ਼ਾਦ ਛਕਣ ਵਾਲਾ ਤਵੈ ਪ੍ਰਸਾਦ ਆਖ ਕੇ ਛਕੋ। ਤ੍ਰਿਪਤ ਹੋ ਕੇ ਹੱਥ ਮੂੰਹ ਸਾਫ਼ ਕਰਕੇ ਚੁੱਲ੍ਹੇ ਦਾ ਅਰਦਾਸਾ ਕਰੇ ਅਤੇ ਪਵਿੱਤਰਤਾ ਦਾ ਸਦਾ ਖਿਆਲ ਰੱਖੇ। ਸਿੱਖਾਂ ਦੀ ਸੇਵਾ ਸਿੱਖ ਕਰੇ। ਪ੍ਰਸ਼ਾਦ ਛਕਣ ਵਾਸਤੇ ਪਾਸ ਬੈਠੇ ਸਿੱਖ ਨੂੰ ਪੰਗਤ ਵਿੱਚੋਂ ਨਾ ਉਠਾਵੇ। ਜੋ ਪੇਟ ਭਰ ਕੇ ਖਾ ਲਵੇ ਅਤੇ ਫਿਰ ਲੋਭ ਕਰੇ ਅਥਵਾ ਸਿੱਖ ਦੇ ਘਰ ਲੜਕੀ ਆਦਿ ਨੂੰ ਮੰਦੀ ਨਜ਼ਰ ਨਾਲ ਵੇਖੇ ਤਾਂ ਉਹ ਸਿੱਖ ਅਵੱਸ਼ ਹੀ ਨਰਕ ਵਿੱਚ ਪਵੇਗਾ। ਮੈਂ ਉਸ ਦਾ ਕਦੀ ਵੀ ਸਹਾਈ ਨਹੀਂ ਬਣਾਂਗਾ। ਜੋ ਭੁੱਖੇ ਸਿੱਖ ਨੂੰ ਆਦਰ ਨਾਲ ਪ੍ਰਸ਼ਾਦ ਛਕਾਵੇ, ਉਹ 100 ਜੱਗ ਕੀਤੇ ਦਾ ਫਲ ਪ੍ਰਾਪਤ ਕਰਦਾ ਹੈ। ਜੋ ਸਿੱਖ ਸਿੱਖ ਨੂੰ ਵਿੱਦਿਆ ਪੜ੍ਹਾਵੇ, ਨੰਗੇ ਸਿਰ ਨੂੰ ਕੱਪੜਾ ਦੇਵੇ, ਸਿੱਖ ਦਾ ਕੋਈ ਅੜਿਆ ਹੋਇਆ ਕਾਰਜ ਠੀਕ ਕਰ ਦੇਵੇ, ਉਸ ਨੂੰ ਜਮਾਂ ਦਾ ਦੁੱਖ ਨਹੀਂ ਲੱਗੇਗਾ। ਅਤੇ ਫਿਰ ਗੁਰੂ ਜੀ ਨੇ ਰਾਗੀਆਂ ਦੇ ਪ੍ਰਤੀ ਬਚਨ ਕੀਤੇ। ਇੱਕ ਦਿਨ ਸਤਿਗੁਰੂ ਜੀ ਦੀਵਾਨ ਵਿੱਚ ਬੈਠੇ ਸਨ ਅਤੇ ਰਾਗੀ ਬਿਲਾਵਲ ਦੀ ਚੌਂਕੀ ਬੜੇ ਸੁੰਦਰ ਸੁਰ ਨਾਲ ਅਤੇ ਤਾਲ ਨਾਲ ਕਰ ਰਹੇ ਸਨ। ਸਾਰੀ ਸੰਗਤ ਨੇ ਰਾਗੀਆਂ ਨੂੰ ਵਾਹ-ਵਾਹ ਕਰਕੇ ਉਹਨਾਂ ਦੀ ਪ੍ਰਸ਼ੰਸਾ ਕੀਤੀ। ਇਸ ਨੂੰ ਸਤਿਗੁਰੂ ਜੀ ਨੇ ਸੁਣ ਕੇ ਉੱਚੀ ਦਿੱਤੀ ਆਖਿਆ, ਇਹਨਾਂ ਰਾਗੀਆਂ ਨੇ ਜੋ ਕਿਹਾ ਹੈ ਉਹ ਇਹ ਆਪਣੇ ਕਹਿਣੇ ਨੂੰ ਆਪ ਧਾਰਨ ਨਹੀਂ ਕਰਦੇ। ਇਸ ਪਰ ਸੰਗਤ ਨੇ ਬੇਨਤੀ ਕਰਕੇ ਪੁੱਛਿਆ, ਸਤਿਗੁਰੂ ਜੀਓ, ਇਹ ਗੱਲ ਸਾਨੂੰ ਖੋਲ੍ਹ ਕੇ ਸਮਝਾਓ, ਅਸੀਂ ਸਮਝ ਨਹੀਂ ਸਕੇ। ਸਤਿਗੁਰੂ ਜੀ ਨੇ ਇਸ ਨੂੰ ਸਮਝਾਉਣ ਵਾਸਤੇ ਇੱਕ ਪਿੰਡ ਦੇ ਚੌਧਰੀ ਦੀ ਵਾਰਤਾ ਸੁਣਾਈ। ਇੱਕ ਚੌਧਰੀ ਆਪਣੇ ਖੇਤ ਵਿੱਚ ਗਿਆ। ਉਸ ਨੇ ਖੇਤੀ ਨੂੰ ਪਾਣੀ ਦੇਣ ਵਾਸਤੇ ਖੂਹ ਜੋੜਿਆ। ਪਾਣੀ ਲਾਉਣ ਵਾਸਤੇ ਉਸ ਨੇ ਕਹੀ ਇੱਕ ਕਿਆਰੇ ਪਾਸ ਰੱਖ ਦਿੱਤੀ। ਕਹੀ ਕੋਈ ਚੁੱਕ ਕੇ ਲੈ ਗਿਆ, ਚੌਧਰੀ ਨੂੰ ਲੱਭੀ ਨਾ।
ਚੌਧਰੀ ਨੇ ਵਿਚਾਰਿਆ ਕਿ ਜੇ ਮੇਰੀ ਕਹੀ ਹੀ ਚੋਰੀ ਹੋ ਗਈ ਤਾਂ ਹੋਰਨਾਂ ਦੀ ਕੀ ਗੱਲ ਹੈ, ਉਹਨਾਂ ਦੀ ਚੋਰੀ ਕਿਉਂ ਨਾ ਹੋਵੇਗੀ। ਉਸ ਨੇ ਢੋਲ ਵਾਲੇ ਨੂੰ ਸੱਦ ਕੇ ਪਿੰਡ ਵਿੱਚ ਡੌਂਡੀ ਫਿਰਵਾ ਦਿੱਤੀ ਕਿ ਜਿਸਨੇ ਚੌਧਰੀ ਦੀ ਕਹੀ ਲਈ ਹੈ, ਉਹ ਦੇ ਦੇਵੇ, ਪਰ ਕਹੀ ਕਿਤਿਓਂ ਨਾ ਮਿਲੀ। ਫਿਰ ਉਸ ਨੇ ਪਿੰਡ ਦੀ ਤਲਾਸ਼ੀ ਕਰਾਈ, ਕਹੀ ਫੇਰ ਵੀ ਨਾ ਮਿਲੀ। ਉਹ ਬੜਾ ਹੈਰਾਨ ਹੋਇਆ। ਫਿਰ ਇੱਕ ਮਨੁੱਖ ਨੇ ਕਿਹਾ, ਚੌਧਰੀ ਜੀ, ਇਸ ਢੋਲੀ ਦੇ ਘਰ ਦੀ ਤਲਾਸ਼ੀ ਵੀ ਲੈ ਲਵੋ, ਜੇ ਕਹੀ ਮਿਲ ਜਾਵੇ। ਉਸ ਮਨੁੱਖ ਦੀ ਗੱਲ ਮੰਨ ਕੇ ਚੌਧਰੀ ਨੇ ਜਦ ਉਸ ਢੋਲੀ ਦਾ ਘਰ ਨੂੰ ਤਲਾਸ਼ੀ ਲਈ ਕਿਹਾ ਤਾਂ ਢੋਲੀ ਦੇ ਜਦ ਘਰ ਦੀ ਤਲਾਸ਼ੀ ਲਈ ਗਈ ਤਾਂ ਉਸਨੇ ਘਰ ਦੀ ਇੱਕ ਕੋਠੀ ਦੇ ਪਿੱਛੇ ਕਹੀ ਨੂੰ ਰੱਖਿਆ ਹੋਇਆ ਸੀ ਅਤੇ ਕਹੀ ਉੱਥੋਂ ਮਿਲ ਗਈ। ਚੌਧਰੀ ਨੇ ਕਿਹਾ, ਓਏ ਮੂਰਖ ਢੋਲਚੀ, ਤੂੰ ਸਾਰਿਆਂ ਨੂੰ ਢੋਲ ਵਜਾ ਕੇ ਕਹੀ ਦਾ ਢੰਡੋਰਾ ਦਿੱਤਾ, ਪਰ ਕਹੀ ਤੂੰ ਆਪਣੇ ਘਰ ਹੀ ਛੁਪਾਈ ਹੋਈ ਸੀ। ਕੀ ਆਪਣਾ ਢੰਡੋਰਾ ਤੈਨੂੰ ਆਪ ਨੂੰ ਨਹੀਂ ਸੁਣਿਆ ਗਿਆ? ਤੂੰ ਸਖਤ ਦੰਡ ਦਾ ਭਾਗੀ ਹੈ। ਇਹ ਆਖ ਕੇ ਚੌਧਰੀ ਨੇ ਉਸ ਨੂੰ ਯਥਾਯੋਗ ਸਜ਼ਾ ਦੇ ਕੇ ਛੱਡ ਦਿੱਤਾ। ਇਸੇ ਤਰ੍ਹਾਂ ਹੀ ਰਾਗੀ ਪੰਡਤ ਅਤੇ ਜੋਤਸ਼ੀ ਦੂਜਿਆਂ ਨੂੰ ਸੁਣਾਉਂਦੇ ਹਨ, ਪਰ ਆਪ ਨਹੀਂ ਕਮਾਉਂਦੇ। ਜਿਵੇਂ ਰਸਤਾ ਪੁੱਛਣ ਵਾਲਾ ਪੁੱਛ ਕੇ ਅੱਗੇ ਪਹੁੰਚ ਜਾਂਦਾ ਹੈ, ਪਰ ਦੱਸਣ ਵਾਲਾ ਉੱਥੇ ਹੀ ਰਹਿ ਜਾਂਦਾ ਹੈ, ਤਿਵੇਂ ਹੀ ਇਹ ਰਾਗੀ ਪੰਡਤ ਤੇ ਜੋਤਸ਼ੀ ਹਨ, ਜੋ ਦੂਸਰਿਆਂ ਨੂੰ ਦੱਸਦੇ ਹਨ, ਉਸ ਪਰ ਆਪ ਅਮਲ ਨਹੀਂ ਕਰਦੇ। ਪੁੱਛਣ ਵਾਲਾ ਜਗਿਆਸੂ ਹੈ, ਉਹ ਅਮਲ ਕਰਦਾ ਹੈ, ਪਰ ਦੱਸਣ ਵਾਲਾ ਰੁਜ਼ਗਾਰੀਆ ਹੈ ਤੇ ਅਮਲ ਨਹੀਂ ਕਰਦਾ। ਜਦ ਤੱਕ ਆਪ ਨੂੰ ਸ਼ਾਂਤੀ ਦੀ ਪ੍ਰਾਪਤੀ ਨਹੀਂ ਹੁੰਦੀ, ਤਦ ਤੱਕ ਕਹਿਣਾ ਬੇਅਰਥ ਹੈ। ਜਿਨ੍ਹਾਂ ਨੂੰ ਸੱਚਾ ਗੁਰੂ ਮਿਲੇਗਾ, ਉਹੀ ਬਖਸ਼ੇ ਜਾਣਗੇ, ਪਰ ਇਸ ਗੱਲ ਨੂੰ ਉਹੀ ਸਮਝਣਗੇ ਜਿਨ੍ਹਾਂ ਦੇ ਪੂਰਬਲੇ ਪੁੰਨ ਕਰਮ ਬਹੁਤ ਜ਼ਿਆਦਾ ਹੋਣਗੇ।